ਕੀ ਕੀ ਸੀ ਸਾਰਾ ਮਾਮਲਾ ਜੀ
ਕੀ ਗੱਲ ਹੋਈ ਅੱਜ ਕੀ ਹੈਗਾ ਅੱਜ ਹੋਇਆ?
ਇਹ ਸੀਆਈ ਸਟਾਫ ਹੁਸ਼ਿਆਰਪੁਰ ਤੋਂ ਇੱਕ ਰੇਡਿੰਗ ਟੀਮ ਅੱਜ ਪਿੰਡ ਮਨਸੂਰਪੁਰ ਮੁਕੇਰੀਆਂ ਆਈ ਸੀ, ਜਿੱਥੇ ਇੱਕ ਵੈਪਨ ਦੀ ਇਨਫੋਰਮੇਸ਼ਨ ਸੀ। ਤਾਂ ਉੱਥੇ ਜਦੋਂ ਰੇਡ ਕੀਤਾ ਤਾਂ ਉਹ ਜਿਹੜਾ ਜਿਹੜਾ ਅਕਿਊਜ਼ ਸੀਗਾ ਰਾਣਾ ਮਨਸੂਰਪੁਰ ਤੋਂ, ਉਹਨੇ ਇੱਕ ਬੁਲੇਟ ਫਾਇਰ ਕੀਤਾ ਸਾਡੇ ਮੁਲਾਜ਼ਮ ਤੇ। ਉਹ ਬੁਲੇਟ ਜਿਹੜੀ ਹੈ ਉਹ ਅੰਮ੍ਰਿਤਪਾਲ ਸਿੰਘ ਸੀਨੀਅਰ ਕਾਂਸਟੇਬਲ ਹੈ ਉਸੇ ਲੱਗੀ ਔਰ ਜਿਹਦਾ ਕਿ ਇੱਥੇ ਇਲਾਜ ਚੱਲ ਰਿਹਾ ਸੀ। ਬਹੁਤ ਕ੍ਰਿਟੀਕਲ ਕੰਡੀਸ਼ਨ ਹੈ।
ਇਹ ਇਹ ਜਿ- ਜਿ- ਜਿਸ ਬੰਦਾ ਅਕਿਊਜ਼ ਸੀਗਾ ਜੀ, ਇਸ਼ਤਿਹਾਰੀ ਕੋਈ ਹੈਗਾ ਜੀ ਬੰਦਾ ਕੀ ਉਹਦੀ?
ਹਾਂਜੀ, ਹੁਣ ਕਿੱਦਾਂ ਉਹਨਾਂ ਦਾ ਕੀ
ਉਹ ਤੁਹਾਨੂੰ ਬਾਅਦ ਚ ਦੱਸਾਂਗੇ।
ਅੱਛਾ ਜੀ। ਮੌਜੂਦਾ ਕੀ ਹਾਲਾਤ ਨੇ ਆਪਣੇ ਕਾਂਸਟੇਬਲ ਦੇ?
ਹੁਣ ਕੀ ਹਾਲ
ਕ੍ਰਿਟੀਕਲ ਹੈਗਾ, ਉਹਦੀ ਸਿਚੁਏਸ਼ਨ ਜਿਹੜੀ ਹੈ ਔਰ ਇਲਾਜ ਚੱਲ ਰਿਹਾ।
ਠੀਕ ਹੈ ਸਰ ਥੈਂਕ ਯੂ ਮੈਮ ਅੱਜ ਕੋਈ ਇਹ ਹਸਪੀਟਲ ਕੇਸ ਹੈ, ਕੀ ਹੈ?
ਪੇਸ਼ੈਂਟ ਕੋਈ ਗੈਂਗਸਟਰ ਨੇ ਉਹਨਾਂ ਨੂੰ ਗੋਲੀ ਮਾਰ ਦਿੱਤੀ ਅਤੇ ਪੇਸ਼ੈਂਟ ਸਾਡੇ ਹਸਪੀਟਲ ਪਹੁੰਚਿਆ। ਪੇਸ਼ੈਂਟ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਸੀਗਾ, ਆਈਸੀਯੂ ਵਿੱਚ ਪ੍ਰੈਜ਼ੈਂਟਲੀ ਆਪਾਂ ਉਹਨੂੰ ਦੇਖ ਰਹੇ ਹਾਂ, ਠੀਕ ਹੈ।
ਓਕੇ ਜੀ ਥੈਂਕ ਯੂ
ਇਹ ਸੀਆਈ ਸਟਾਫ ਹੁਸ਼ਿਆਰਪੁਰ ਤੋਂ ਇੱਕ ਰੇਡਿੰਗ ਟੀਮ ਅੱਜ ਪਿੰਡ ਮਨਸੂਰਪੁਰ ਮੁਕੇਰੀਆਂ ਆਈ ਸੀ, ਜਿੱਥੇ ਇੱਕ ਵੈਪਨ ਦੀ ਇਨਫੋਰਮੇਸ਼ਨ ਸੀ। ਤਾਂ ਉੱਥੇ ਜਦੋਂ ਰੇਡ ਕੀਤਾ ਤਾਂ ਉਹ ਜਿਹੜਾ ਜਿਹੜਾ ਅਕਿਊਜ਼ ਸੀਗਾ ਰਾਣਾ ਮਨਸੂਰਪੁਰ ਤੋਂ, ਉਹਨੇ ਇੱਕ ਬੁਲੇਟ ਫਾਇਰ ਕੀਤਾ ਸਾਡੇ ਮੁਲਾਜ਼ਮ ਤੇ। ਉਹ ਬੁਲੇਟ ਜਿਹੜੀ ਹੈ ਉਹ ਅੰਮ੍ਰਿਤਪਾਲ ਸਿੰਘ ਸੀਨੀਅਰ ਕਾਂਸਟੇਬਲ ਹੈ ਉਸਦੇ ਲੱਗੀ ਔਰ ਜਿਹਦਾ ਕਿ ਇੱਥੇ ਇਲਾਜ ਚੱਲ ਰਿਹਾ ਸੀ ਤੇ ਉਹ ਬਹੁਤ ਕ੍ਰਿਟੀਕਲ ਕੰਡੀਸ਼ਨ ਹੈ।
ਇਹ ਇਹ ਜਿ- ਜਿ- ਜਿਸ ਬੰਦਾ ਅਕਿਊਜ਼ ਸੀਗਾ ਜੀ, ਇਸ਼ਤਿਹਾਰੀ ਕੋਈ ਹੈਗਾ ਜੀ ਬੰਦਾ ਕੀ ਉਹਦੀ?
ਹਾਂਜੀ ਹੁਣ ਕਿੱਦਾਂ ਉਹਨਾਂ ਦਾ ਕੀ
ਉਹ ਤੁਹਾਨੂੰ ਬਾਅਦ ਚ ਦੱਸਾਂਗੇ।
ਅੱਛਾ ਜੀ। ਮੌਜੂਦਾ ਕੀ ਹਾਲਾਤ ਨੇ ਆਪਣੇ ਕਾਂਸਟੇਬਲ ਦੇ?
ਹੁਣ ਕੀ ਹਾਲ
ਕ੍ਰਿਟੀਕਲ ਹੈਗਾ, ਉਹਦੀ ਸਿਚੁਏਸ਼ਨ ਜਿਹੜੀ ਹੈ ਔਰ ਇਲਾਜ ਚੱਲ ਰਿਹਾ।
ਠੀਕ ਹੈ, ਅੱਜ ਕੋਈ ਇਹ ਹਸਪੀਟਲ ਕੇਸ ਹੈ, ਕੀ ਹੈ?
ਠੀਕ ਠੀਕ
ਪੇਸ਼ੈਂਟ ਕੋਈ ਗੈਂਗਸਟਰ ਨੇ ਉਹਨਾਂ ਨੂੰ ਗੋਲੀ ਮਾਰ ਦਿੱਤੀ ਅਤੇ ਪੇਸ਼ੈਂਟ ਸਾਡੇ ਹਸਪੀਟਲ ਪਹੁੰਚਿਆ। ਪੇਸ਼ੈਂਟ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਸੀਗਾ, ਆਈਸੀਯੂ ਵਿੱਚ ਪ੍ਰੈਜ਼ੈਂਟਲੀ ਆਪਾਂ ਉਹਨੂੰ ਦੇਖ ਰਹੇ ਹਾਂ, ਠੀਕ ਹੈ।
ਓਕੇ ਜੀ ਥੈਂਕ ਯੂ ਕੀ ਗੱਲ ਹੋਈ ਅੱਜ ਕੀ ਹੈਗਾ ਅੱਜ ਹੋਇਆ?
ਕੀ ਕੀ ਸੀ ਸਾਰਾ ਮਾਮਲਾ ਜੀ
ਇਹ ਸੀਆਈ ਸਟਾਫ ਹੁਸ਼ਿਆਰਪੁਰ ਤੋਂ ਇੱਕ ਰੇਡਿੰਗ ਟੀਮ ਅੱਜ ਪਿੰਡ ਮਨਸੂਰਪੁਰ ਮੁਕੇਰੀਆਂ ਆਈ ਸੀ, ਜਿੱਥੇ ਇੱਕ ਵੈਪਨ ਦੀ ਇਨਫੋਰਮੇਸ਼ਨ ਸੀ। ਤਾਂ ਉੱਥੇ ਜਦੋਂ ਰੇਡ ਕੀਤਾ ਤਾਂ ਉਹ ਜਿਹੜਾ ਜਿਹੜਾ ਅਕਿਊਜ਼ ਸੀਗਾ ਰਾਣਾ ਮਨਸੂਰਪੁਰ ਤੋਂ, ਉਹਨੇ ਇੱਕ ਬੁਲੇਟ ਫਾਇਰ ਕੀਤਾ ਸਾਡੇ ਮੁਲਾਜ਼ਮ ਤੇ। ਉਹ ਬੁਲੇਟ ਜਿਹੜੀ ਹੈ ਉਹ ਅੰਮ੍ਰਿਤਪਾਲ ਸਿੰਘ ਸੀਨੀਅਰ ਕਾਂਸਟੇਬਲ ਹੈ ਉਸੇ ਲੱਗੀ ਔਰ ਜਿਹਦਾ ਕਿ ਇੱਥੇ ਇਲਾਜ ਚੱਲ ਰਿਹਾ ਸੀ। ਬਹੁਤ ਕ੍ਰਿਟੀਕਲ ਕੰਡੀਸ਼ਨ ਹੈ।
ਇਹ ਇਹ ਜਿ- ਜਿ- ਜਿਸ ਬੰਦਾ ਅਕਿਊਜ਼ ਸੀਗਾ ਜੀ, ਇਸ਼ਤਿਹਾਰੀ ਕੋਈ ਹੈਗਾ ਜੀ ਬੰਦਾ ਕੀ ਉਹਦੀ?
ਹਾਂਜੀ, ਹੁਣ ਕਿੱਦਾਂ ਉਹਨਾਂ ਦਾ ਕੀ
ਉਹ ਤੁਹਾਨੂੰ ਬਾਅਦ ਚ ਦੱਸਾਂਗੇ।
ਅੱਛਾ ਜੀ। ਮੌਜੂਦਾ ਕੀ ਹਾਲਾਤ ਨੇ ਆਪਣੇ ਕਾਂਸਟੇਬਲ ਦੇ?
ਹੁਣ ਕੀ ਹਾਲ
ਕ੍ਰਿਟੀਕਲ ਹੈਗਾ, ਉਹਦੀ ਸਿਚੁਏਸ਼ਨ ਜਿਹੜੀ ਹੈ ਔਰ ਇਲਾਜ ਚੱਲ ਰਿਹਾ।
ਠੀਕ ਹੈ ਸਰ ਥੈਂਕ ਯੂ ਮੈਮ ਅੱਜ ਕੋਈ ਇਹ ਹਸਪੀਟਲ ਕੇਸ ਹੈ ਕੀ ਹੈ?
ਪੇਸ਼ੈਂਟ ਕੋਈ ਗੈਂਗਸਟਰ ਨੇ ਉਹਨਾਂ ਨੂੰ ਗੋਲੀ ਮਾਰ ਦਿੱਤੀ ਅਤੇ ਪੇਸ਼ੈਂਟ ਸਾਡੇ ਹਸਪੀਟਲ ਪਹੁੰਚਿਆ। ਪੇਸ਼ੈਂਟ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਸੀਗਾ, ਆਈਸੀਯੂ ਵਿੱਚ ਪ੍ਰੈਜ਼ੈਂਟਲੀ ਆਪਾਂ ਉਹਨੂੰ ਦੇਖ ਰਹੇ ਹਾਂ, ਠੀਕ ਹੈ।
ਓਕੇ ਜੀ ਥੈਂਕ ਯੂ.
ਇਹ ਸੀਆਈ ਸਟਾਫ ਹੁਸ਼ਿਆਰਪੁਰ ਤੋਂ ਇੱਕ ਰੇਡਿੰਗ ਟੀਮ ਅੱਜ ਪਿੰਡ ਮਨਸੂਰਪੁਰ ਮੁਕੇਰੀਆਂ ਆਈ ਸੀ, ਜਿੱਥੇ ਇੱਕ ਵੈਪਨ ਦੀ ਇਨਫੋਰਮੇਸ਼ਨ ਸੀ। ਤਾਂ ਉੱਥੇ ਜਦੋਂ ਰੇਡ ਕੀਤਾ ਹੈ, ਉਹ ਜਿਹੜਾ ਜਿਹੜਾ ਅਕਿਊਜ਼ ਸੀਗਾ ਰਾਣਾ ਮਨਸੂਰਪੁਰ ਤੋਂ, ਉਹਨੇ ਇੱਕ ਬੁਲੇਟ ਫਾਇਰ ਕੀਤਾ ਸਾਡੇ ਮੁਲਾਜ਼ਮ ਤੇ। ਉਹ ਬੁਲੇਟ ਜਿਹੜੀ ਹੈ ਉਹ ਅੰਮ੍ਰਿਤਪਾਲ ਸਿੰਘ ਸੀਨੀਅਰ ਕਾਂਸਟੇਬਲ ਹੈ, ਉਸਦੇ ਲੱਗੀ ਔਰ ਜਿਸਦਾ ਕਿ ਇੱਥੇ ਇਲਾਜ ਚੱਲ ਰਿਹਾ ਸੀ ਤੇ ਬਹੁਤ ਕ੍ਰਿਟੀਕਲ ਕੰਡੀਸ਼ਨ ਹੈ।
ਇਹ ਇਹ ਜਿ- ਜਿ- ਜਿਸ ਬੰਦਾ ਅਕਿਊਜ਼ ਸੀਗਾ ਜੀ ਇਹ ਇਸ਼ਤਿਹਾਰੀ ਕੋਈ ਹੈਗਾ ਜੀ ਬੰਦਾ ਕੀ ਉਹਦੀ
ਹਾਂਜੀ ਹੁਣ ਕਿੱਦਾਂ ਉਹਨਾਂ ਦਾ ਕੀ?
ਉਹ ਤੁਹਾਨੂੰ ਬਾਅਦ ਚ ਦੱਸਾਂਗੇ।
ਅੱਛਾ ਜੀ ਮੌਜੂਦਾ ਕੀ ਹਾਲਾਤ ਨੇ ਆਪਣੇ?